ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਹੀ ਹਰ ਪਾਰਟੀ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਘਰ ਘਰ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਨ ਸਿੰਘ ਠੰਡਲ ਦੇ ਹੱਕ ਵਿੱਚ ਉਹਨਾਂ ਦੀ ਧਰਮ ਪਤਨੀ ਬਲਵੀਰ ਕੌਰ ਠੰਡਲ ਨੇ ਵੀ ਪਰਿਵਾਰ ਅਤੇ ਪਾਰਟੀ ਵਰਕਰਾਂ ਸਮੇਤ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਨਾਲ ਰਾਬਤਾ ਕਾਇਮ ਕੀਤਾ। ਬਲਵੀਰ ਕੌਰ ਠੰਡਲ ਨੇ ਇਸ ਮੌਕੇ ਦੁਕਾਨਦਾਰਾਂ ਨੂੰ ਸਰਦਾਰ ਸੋਹਨ ਸਿੰਘ ਠੰਡਲ ਨੂੰ ਵੋਟ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਉੱਥੇ ਹੀ ਦੂਜੇ ਪਾਸੇ ਸ਼ਹਿਰ ਵਾਸੀਆਂ ਨੇ ਵੀ ਸਰਦਾਰ ਸੋਹਨ ਸਿੰਘ ਠੰਡਲ ਨੂੰ ਵੋਟ ਪਾ ਕੇ ਜਿਤਾਉਣ ਦਾ ਭਰੋਸਾ ਦਿੱਤਾ। ਉਹਨਾਂ ਗੱਲ ਕਰਦਿਆਂ ਕਿਹਾ ਕਿ ਇਸ ਵਾਰ ਸਾਰੇ ਬਦਲਾਅ ਚਾਹੁੰਦੇ ਨੇ ਤੇ ਪਿਛਲੀਆਂ ਸਰਕਾਰਾਂ ਤੋਂ ਅੱਕ ਚੁੱਕੇ ਨੇ।
ਫਗਵਾੜਾ ਵਿੱਚ ਡੋਰ ਟੂ ਡੋਰ ਹੋਏ ਆ, ਸਾਰੇ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਗਏ ਆ। ਸਾਨੂੰ ਬਹੁਤ ਹੀ ਅੱਛਾ ਜਿਹੜਾ ਰਿਸਪੌਂਸ ਮਿਲਿਆ ਆ ਤੇ ਕਿਉਂਕਿ ਜਿਹਨੂੰ ਵੀ ਅਸੀਂ ਕਹਿੰਦੇ ਆ, ਸਾਰੇ ਦੁਕਾਨਦਾਰ ਇਹੀ ਕਹਿ ਰਹੇ ਆ ਕਿ ਅਸੀਂ ਇਸ ਵਾਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਜੀ ਨੂੰ ਵੋਟਾਂ ਪਾਉਣੀਆਂ ਆ ਤੇ ਉਹਨਾਂ ਨੂੰ ਹੀ ਜਿਤਾਉਣਾ ਆ, ਕਿਉਂਕਿ ਉਹ ਕਹਿੰਦੇ ਕਿ ਅਸੀਂ ਦੇਖ ਲਿਆ, ਸੋਮ ਪ੍ਰਕਾਸ਼ ਜੀ ਨੂੰ ਵੀ ਦੇਖ ਲਿਆ, 5 ਸਾਲ ਕੁਛ ਨਹੀਂ ਕੀਤਾ ਫਗਵਾੜੇ ਲਈ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਸ ਨੇ ਵੀ ਕੁਛ ਨਹੀਂ ਕੀਤਾ। ਉਸ ਨੇ ਤਾਂ ਤੁਸੀਂ ਦੇਖ ਲਿਆ ਆ 28 ਮਹੀਨਿਆਂ ਦੇ ਵਿੱਚ ਜੋ ਕੁਛ ਕੀਤਾ ਆ, ਕਤਲੇਆਮ ਹੋ ਰਹੇ ਆ, ਗੁੰਡਾਗਰਦੀ ਹੋ ਰਹੀ ਆ ਤੇ ਨਸ਼ੇ ਵੱਧ ਰਹੇ ਆ ਦਿਨ ਪਰ ਦਿਨ। ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜਾ ਕੇਜਰੀਵਾਲ ਆ, ਉਹ 600 ਕਰੋੜ ਦੇ ਘਪਲੇ ਦੇ ਵਿੱਚ ਫਸਿਆ ਹੋਇਆ ਆ, ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ ਆ। ਇਸ ਕਰਕੇ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਚੁੱਕਾ ਆ।
ਤੁਸੀਂ ਹਰ ਪਿੰਡਾਂ 'ਚ, ਹਰ ਮੁਹੱਲੇ 'ਚ ਗਏ ਆ ਤੇ ਉੱਥੇ ਤੁਹਾਨੂੰ ਸਮਰਥਨ ਕਿੱਦਾਂ ਦਾ ਮਿਲ ਰਿਹਾ ਜੀ?
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ। ਜਿਨ੍ਹਾਂ ਦੇ ਕੋਲ ਵੀ ਅਸੀਂ ਜਾਂਦੇ ਆ, ਉਹ ਕਹਿੰਦੇ ਸਾਨੂੰ ਬਾਦਲ ਸਾਹਿਬ ਨੇ ਜੋ ਸਕੀਮਾਂ ਦਿੱਤੀਆਂ ਆ, ਜੋ ਮਤਲਬ ਕਿ ਬਾਦਲ ਜੋ ਸ਼੍ਰੋਮਣੀ ਅਕਾਲੀ ਦਲ ਵੇਲੇ ਸਾਨੂੰ ਸਕੀਮਾਂ ਮਿਲੀਆਂ ਆ, ਜੋ ਵੀ ਮਤਲਬ ਕਿ ਇੰਪਰੂਵਮੈਂਟ ਹੋਈ ਆ, ਉਹ ਬਾਦਲ ਸਾਹਿਬ ਦੇ ਟਾਈਮ ਤੇ ਹੋਈ ਆ। ਚਾਹੇ ਫਲਾਈਓਵਰ ਲੈ ਲਓ, ਚਾਹੇ ਯਾਦਗਾਰਾਂ ਲੈ ਲਓ, ਚਾਹੇ ਸਕੂਲ ਵਿੱਚ ਬੱਚਿਆਂ ਨੂੰ ਜਿਹੜੇ ਸਾਈਕਲ ਮਿਲੇ ਆ ਉਹ ਲੈ ਲਓ, ਜਿੰਨੀਆਂ ਵੀ ਮਤਲਬ ਕਿ ਸਹੂਲਤਾਂ ਮਿਲੀਆਂ ਆ ਉਹ ਬਾਦਲ ਸਰਕਾਰ ਵੇਲੇ ਮਿਲੀਆਂ।
ਆਪਾਂ ਆਟਾ ਦਾਲਾਂ ਦੀ ਵੀ ਸਕੀਮ।
ਇਸ ਮੌਕੇ ਤੇ ਸੰਦੀਪ ਕੌਰ ਠੰਡਲ, ਰਜਿੰਦਰ ਕੌਰ ਠੰਡਲ, ਡਾਕਟਰ ਲਖਵੀਰ ਕੌਰ ਭਾਮ, ਬਲਜੀਤ ਕੌਰ, ਮਨਜੀਤ ਕੌਰ, ਹਰਦੀਪ ਕੌਰ ਅਤੇ ਹਰਜੋਤ ਕੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਮੌਜੂਦ ਰਹੇ।
ਰੁਝਾਨ ਭਾਜੀ, ਪਹਿਲਾਂ ਤਾਂ ਅਸੀਂ ਪਿੰਡਾਂ 'ਚ ਗਏ ਆ, ਸਾਨੂੰ ਬਹੁਤ ਵਧੀਆ ਰੁਝਾਨ ਮਿਲਿਆ ਆ। ਬਸ ਲੋਕੀ ਇਹੀ ਗੱਲ ਕਹਿੰਦੇ ਆ ਕਿ ਅਸੀਂ ਇੱਕ ਵਾਰ ਗਲਤੀ ਕਰ ਲਈ ਆ ਵੋਟਾਂ ਪਾ ਕੇ।
ਕਿਹਨੂੰ ਕਿਹਨੂੰ ਵੋਟਾਂ ਪਾਉਣ ਤੇ ਗਲਤੀ ਕੀਤੀ ਉਹਨਾਂ ਨੇ?
ਝਾੜੂ ਨੂੰ। ਹੁਣ ਉਹ ਬਦਲਾਅ ਚਾਹੁੰਦੇ ਆ, ਹੁਣ ਉਹ ਬਦਲਾਅ ਚਾਹੁੰਦੇ ਆ, ਹੁਣ ਉਹ ਚਾਹੁੰਦੇ ਆ ਕਿ ਅਸੀਂ ਦੁਬਾਰਾ ਅਕਾਲੀ ਦਲ ਨੂੰ ਹੀ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਈਏ ਤੇ ਉਹਨਾਂ ਨੂੰ ਕਾਮਯਾਬ ਬਣਾਈਏ। ਤੇ ਬਾਕੀ ਅਸੀਂ ਸ਼ਹਿਰਾਂ 'ਚ ਹੁਸ਼ਿਆਰਪੁਰ ਤੱਕ ਗਏ ਸੀ, ਉੱਥੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਹੁਣ ਅਸੀਂ ਅੱਜ ਫਗਵਾੜੇ ਆਏ ਆ, ਇੱਥੇ ਸਾਨੂੰ ਉਹ ਤੋਂ ਵੀ ਜ਼ਿਆਦਾ ਵਧੀਆ ਸਾਨੂੰ ਰਿਸਪੌਂਸ ਮਿਲਿਆ ਆ ਕਿ ਸ਼ੋਪਾਂ ਵਾਲੇ ਅਸੀਂ ਗਏ ਆ ਕਿ ਮਾਰਕੀਟਾਂ ਦੇ ਵਿੱਚ ਕਾਫੀ ਰਸ਼ ਸੀਗਾ, ਸ਼ੋਪਾਂ ਦੇ ਵਿੱਚ ਇੰਨਾ ਕਸਟਮਰ ਦੇ ਰਸ਼ ਹੋਣ ਦੇ ਬਾਵਜੂਦ ਵੀ ਜਿਹੜੇ ਸ਼ਾਪ ਓਨਰ ਆ ਉਹਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਆ ਤੇ ਉਹਨੇ ਸਾਡੇ ਕੋਲੋਂ ਪੇਪਰ ਲੈ ਕੇ ਆਪ ਮੱਥੇ ਨਾਲ ਲਾਏ ਆ ਤੇ ਕਹਿੰਦੇ ਆ ਕਿ ਅਸੀਂ ਇਸ ਵਾਰ ਇਹਨਾਂ ਨੂੰ ਹੀ ਵੋਟਾਂ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਆ, ਅਸੀਂ ਇਸ ਵਾਰ ਬਦਲਾਵ ਲਿਆਉਣਾ ਚਾਹੁੰਦੇ।
ਕਸਟਮਰ ਆਏ ਸੀ, ਉਹਨਾਂ ਨੇ ਵੀ ਕਿਹਾ ਕਿ
ਕਸਟਮਰਾਂ ਨੂੰ ਵੀ ਉਹਨੇ ਅਪੀਲ ਕੀਤੀ ਆ ਕਿ ਤੁਸੀਂ ਸਾਰਿਆਂ ਨੇ ਵੀ ਇਹਨਾਂ ਨੂੰ ਹੀ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ।